ਸਤਿ ਸ਼੍ਰੀ ਅਕਾਲ ਜੀ। ਜਿਹੜੀ ਤੁਸੀਂ ਆਹ ਸਾਹਮਣੇ HF ਗਾਂ ਦੇਖ ਰਹੇ ਹੋ, ਇਹਦਾ ਰੈੱਡ ਵਾਟਰ ਦਾ ਕੇਸ ਸੀਗਾ। ਬਾਈਆਂ ਨੇ 3-4 ਦਿਨ ਪਹਿਲਾਂ ਟ੍ਰੀਟਮੈਂਟ ਕਰਾਇਆ ਸੀਗਾ। ਟ੍ਰੀਟਮੈਂਟ ਕਰਾਉਣ ਦੇ ਬਾਵਜੂਦ ਵੀ ਇਹ ਉੱਦਾਂ ਹੀ ਪਿਸ਼ਾਬ 'ਚ ਖੂਨ ਆਈ ਗਿਆ, ਫਰਕ ਨਹੀਂ ਪਿਆ। ਤੇ ਉਸ ਤੋਂ ਬਾਅਦ ਜਦੋਂ ਅਸੀਂ ਆਉਂਦਿਆਂ ਇਹਦਾ HB test ਕਰਾਇਆ, HB, ਬਾਈ ਜੀ, HB ਕਿੰਨਾ ਸੀਗਾ ਇਹਦਾ?
4 ਗ੍ਰਾਮ ਸੀਗਾ।
4 ਗ੍ਰਾਮ ਸੀ। 4 ਗ੍ਰਾਮ HB ਹੋਣ ਦੇ ਕਾਰਨ ਇਹ ਬਹਿ ਗਈ, ਲੱਤਾਂ ਤੋਂ ਉੱਠਦੀ ਨਹੀਂ ਸੀ, ਬੁੱਕਲ ਮਾਰ ਕੇ ਬੈਠੀ ਰਹੀ। ਜਦੋਂ ਆਪਾਂ ਹੁਣ ਇਹਦਾ ਟ੍ਰੀਟਮੈਂਟ ਸ਼ੁਰੂ ਕੀਤਾ, ਅੱਜ ਤੁਹਾਡੇ ਸਾਹਮਣੇ ਅੱਜ ਪੰਜਵਾਂ ਦਿਨ ਹੈ। ਪੰਜਵੇਂ ਦਿਨ ਦੇ ਵਿੱਚ ਤੁਸੀਂ ਦੇਖ ਲਓ, ਪੂਰੀ ਐਕਟਿਵ ਹੈ। ਚਾਰਾ ਕਰ ਰਹੀ ਹੈ ਬਾਈ?
ਹਾਂਜੀ, ਹਾਂਜੀ, ਪੂਰਾ ਕਰ।
ਠੀਕ ਹੈ ਹੁਣ?
ਹਾਂਜੀ, ਬਿਲਕੁਲ।
ਪਿਸ਼ਾਬ 'ਚ ਖੂਨ ਤਾਂ ਨਹੀਂ ਆ ਰਿਹਾ?
ਨਹੀਂ, ਨਹੀਂ, ਬਿਲਕੁਲ।
ਪਹਿਲਾਂ ਕਿੰਨੇ ਦਿਨ ਟ੍ਰੀਟਮੈਂਟ ਕਰਾਇਆ ਸੀ?
ਪਹਿਲਾਂ 4 ਦਿਨ ਕਰਾਇਆ ਸੀ।
ਕਰਾਇਆ ਸੀ, ਠੀਕ ਹੈ। ਪਹਿਲਾਂ 3-4 ਦਿਨ ਕਰਾਉਣ ਦੇ ਬਾਵਜੂਦ ਨਹੀਂ ਫਰਕ ਪਿਆ, ਉਸ ਤੋਂ ਬਾਅਦ ਆਪਾਂ ਇਹਦਾ ਟ੍ਰੀਟਮੈਂਟ ਕੀਤਾ, ਬਿਲਕੁਲ ਸਹੀ ਆ। ਇਸੇ ਵੀਡੀਓ ਦੇ ਨਾਲ ਤੁਹਾਨੂੰ ਜਦੋਂ ਇਹਦੇ ਅਸੀਂ ਪਹਿਲੇ ਦਿਨ ਦਾ ਟ੍ਰੀਟਮੈਂਟ ਸ਼ੁਰੂ ਕੀਤਾ ਸੀ, ਉਹ ਕੰਡੀਸ਼ਨ ਤੁਹਾਨੂੰ ਦਿਖਾਵਾਂਗੇ ਇਸੇ ਵੀਡੀਓ ਦੇ ਵਿੱਚ ਹੀ। ਅਸੀਂ ਉਹ ਵੀ ਵੀਡੀਓ ਤੁਹਾਡੇ ਰੂਬਰੂ ਕਰਾਵਾਂਗੇ ਵੀ ਅੱਜ ਵੇਖ ਲਓ, ਅੱਜ ਦੀ ਹਾਲਾਤ ਕੀ ਹੈ ਤੇ ਉਸ ਦਿਨ ਦੀ ਹਾਲਾਤ ਕੀ ਸੀ। ਧੰਨਵਾਦ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਮੈਂਟ ਕਰਕੇ ਦੱਸਿਓ ਵੀ ਬਿਲਕੁਲ ਠੀਕ ਹੈ। ਔਰ ਸਾਡੇ ਪੇਜ ਨੂੰ ਫੋਲੋ ਕਰ ਲਓ, Animal House page ਸਾਡਾ। ਔਰ ਜੇ ਤੁਸੀਂ ਪ੍ਰੋਫਾਈਲ ਚੈੱਕ ਕਰਨੀ ਹੈ, ਪ੍ਰੋਫਾਈਲ ਤੇ ਸਾਡੇ ਨਾਲ ਜੁੜਨਾ ਹੈ, ਪ੍ਰੋਫਾਈਲ ਹੈ ਸੁਭਾਸ਼ ਸਿੰਘ, ਸੁਭਾਸ਼ ਸਿੰਘ ਦੇ ਨਾਮ ਤੇ। YouTube channel ਹੈ ਸਾਡਾ ਸੁਚੇਤ ਪੰਜਾਬ, ਉਸ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ।
ਬਾਰਡਰ ਪਾਰ ਜਾਂਦੇ ਪੱਠੇ ਪੁੱਠੇ ਲੈਣ ਤੇ ਇਹਨਾਂ ਦੇ ਖੇਤ।
ਨਹੀਂ, ਆਏ ਤੇ
ਨਿੱਕੀਆਂ ਤਾਰਾਂ।
ਨਹੀਂ, ਉਹ ਫਿਰ ਅੱਗੇ ਤਾਰ ਹੀ ਨਹੀਂ ਹੈਗੀ।
ਹੈਗੀ ਹੈ।
ਨਹੀਂ ਹੈਗੀ ਅੱਗੇ ਤੇ।
ਇਸ ਤਾਰ ਤੋਂ ਪਾਰ ਅੱਗੇ ਇੱਕ ਤਾਰ ਨਹੀਂ ਹੈਗੀ।
ਤੇਰਾ ਪਿੰਡ ਕਿਹੜਾ ਹੈ?
ਮੈਂ ਝੋਨਾ ਲਾਉਣ ਗਿਆ ਸੀ, ਮੇਰਾ ਪਿੰਡ ਤਾਂ ਬਾਹਮੀ ਹੈ।